ਪੰਜਾਬੀ ਲਿਖਾਰੀ ਸਭਾ ਸਿਆਟਲ ਵੱਲੋਂ ਜੰਗਪਾਲ ਸਿੰਘ ਕੋਟਕਪੂਰਾ ਦੀ ਲਿਖੀ ਪੁਸਤਕ ਪੰਜਾਬ ਦਾ ਸਿਆਸੀ ਵਿਸ਼ਵਕੋਸ਼ ਲੋਕ ਅਰਪਣ ਕੀਤੀ ਗਈ ਅਤੇ ਨਾਲ ਹੀ ਗੀਤ, ਸੰਗੀਤ ਅਤੇ ਕਵੀ ਸੰਮੇਲਨ ਵੀ ਕੀਤਾ ਗਿਆ। ਸਾਹਿਤ ਪ੍ਰੇਮੀ ਅਤੇ ਸਾਹਿਤਕਾਰਾਂ ਨੂੰ ਜਾਣਕਾਰੀ ਦਾ ਖਜ਼ਾਨਾ ਮੁਹੱਈਆ ਕਰਵਾਉਣ ਦੇ ਲਈ ਉਹ ਕਿਤਾਬ ਲੋਕ ਅਰਪਣ ਕੀਤੀ ਗਈ, ਜੋ ਰਾਜਨੀਤਿਕ ਆਮ ਜਾਣਕਾਰੀ ਦਾ ਭੰਡਾਰ ਹੈ। 19 ਜੁਲਾਈ ਨੂੰ ਪੂਰੀ ਦੁਨੀਆ ਦੇ ਵਿੱਚ ਕੰਪਿਊਟਰ ਟੈਕਨੋਲੋਜੀ ਦੇ ਲਈ ਮਸ਼ਹੂਰ ਸ਼ਹਿਰ ਰੈਡਮੌਂਡ ਸਿਆਟਲ ਵਿਖੇ ਬੰਬੇ ਬਿਸਟਰੋ ਰੈਸਟੋਰੈਂਟ ਦੇ ਵਿੱਚ ਹਾਲ ਹੀ ਦੇ ਵਿੱਚ ਸਭਾ ਦੇ ਸਰਪ੍ਰਸਤ ਸ਼ੰਗਾਰ ਸਿੰਘ ਸਿੱਧੂ ਦੀ ਪ੍ਰਧਾਨਗੀ ਹੇਠਾਂ ਸਾਹਿਤ ਸੰਗੀਤ ਮਹਿਫਿਲ ਅਤੇ ਵਿਸ਼ੇਸ਼ ਸਨਮਾਨ ਸਮਾਰੋਹ ਕੀਤਾ ਗਿਆ। ਸ਼ੁਰੂਆਤ ਕਵਲਜੀਤ ਸਿੰਘ ਬੱਤਰਾ ਜੀ ਨੇ ਰੱਬ ਨੂੰ ਯਾਦ ਕਰਦਿਆਂ ਸ਼ਬਦ ਦੇ ਨਾਲ ਕੀਤੀ। ਸਭਾ ਦੇ ਪ੍ਰਧਾਨ ਪ੍ਰਿਤਪਾਲ ਸਿੰਘ ਟਿਵਾਣਾ ਨੇ ਆਏ ਹੋਏ ਸਾਰੇ ਮੈਂਬਰਾਂ, ਅਹੁਦੇਦਾਰਾਂ ਨੂੰ ਜੀ ਆਇਆਂ ਕਹਿੰਦਿਆਂ ਸਮਾਗਮ ਦੀ ਰੂਪ ਰੇਖਾ ਸਾਂਝੀ ਕੀਤੀ।
ਸਤਿ ਸ਼੍ਰੀ ਅਕਾਲ ਜੀ। ਅੱਜ ਅਸੀਂ ਪਹੁੰਚੇ ਹਾਂ ਸਿਆਟਲ ਦੇ ਨੇੜੇ ਰੈਡਮੰਡ ਸ਼ਹਿਰ ਦੇ ਵਿੱਚ। ਬੰਬੇ ਬਿਸਟਰੋ ਇੱਕ ਨਵਾਂ ਇੰਡੀਅਨ ਰੈਸਟੋਰੈਂਟ ਖੋਲ੍ਹਿਆ। ਇਹਦੇ ਵਿੱਚ ਪੰਜਾਬੀ ਲਿਖਾਰੀ ਸਭਾ ਸਿਆਟਲ ਵੱਲੋਂ ਇੱਕ ਸਮਾਗਮ ਕਰਵਾਇਆ ਜਾ ਰਿਹਾ। ਪੰਜਾਬੀ ਲਿਖਾਰੀ ਸਭਾ ਸਿਆਟਲ ਦੀ ਨਵੀਂ ਚੁਣੀ ਕਮੇਟੀ ਦੇ ਪ੍ਰਧਾਨ ਪ੍ਰਿਤਪਾਲ ਸਿੰਘ ਜੀ ਟਿਵਾਣਾ, ਆਓ ਇਹਨਾਂ ਨੂੰ ਪੁੱਛਦੇ ਹਾਂ। ਟਿਵਾਣਾ ਸਾਹਿਬ, ਕੀ ਸਮਾਗਮ ਹੋ ਰਿਹਾ ਜੀ ਇੱਥੇ?
ਧੰਨਵਾਦ ਰੇਲ ਸਾਹਿਬ। ਅੱਜ ਪੰਜਾਬੀ ਲਿਖਾਰੀ ਸਭਾ ਸਿਆਟਲ ਦਾ ਸਾਡਾ ਇੱਥੇ ਪਹਿਲਾ ਪ੍ਰੋਗਰਾਮ ਹੈ, ਜਿਹੜਾ ਅਸੀਂ ਇੱਥੇ ਰੈਡਮੰਡ ਵਿਖੇ ਪੰਜਾਬ ਬਿਸਟਰੋ ਦੇ ਵਿੱਚ ਕਰ ਰਹੇ ਹਾਂ। ਇੱਥੇ ਸਰਦਾਰ ਜੰਗਪਾਲ ਸਿੰਘ ਕੋਟਕਪੂਰਾ ਦੀ ਲਿਖੀ ਹੋਈ ਕਿਤਾਬ ਪੰਜਾਬ ਦਾ ਸਿਆਸੀ ਵਿਸ਼ਵਕੋਸ਼, ਇਹ ਅਸੀਂ ਅੱਜ ਲੋਕ ਅਰਪਣ ਕਰਾਂਗੇ। ਤੇ ਇਸ ਬੁੱਕ ਰਿਲੀਜ਼ ਦੇ ਨਾਲ ਨਾਲ ਤੁਹਾਨੂੰ ਪਤਾ ਹੀ ਹੈ, ਗੀਤ ਸੰਗੀਤ ਤੇ ਮਹਿਫਲ ਤਾਂ ਫਿਰ ਜੰਮਦੀ ਜੰਮਦੀ ਹੈ।
ਉਹ ਤਾਂ ਹੈਗਾ ਹੀ ਹੈ ਜੀ।
ਉਹਦਾ ਨਾਲ ਉਹ ਤਾਂ ਹੁੰਦੀ ਹੀ ਹੈ।
ਸਾਡੇ ਨਾਲ ਪਹੁੰਚੇ ਨੇ ਡਾਕਟਰ ਸੁੱਚਾ ਸਿੰਘ ਗਿੱਲ ਜੀ, ਇਹ ਪੰਜਾਬੀ ਲਿਖਾਰੀ ਸਭਾ ਸਿਆਟਲ ਦੇ ਸਲਾਹਕਾਰ ਨੇ। ਹਾਂਜੀ ਗਿੱਲ ਸਾਹਿਬ, ਕੀ ਅੱਜ ਸਮਾਗਮ ਕਰੋਗੇ ਇੱਥੇ?
ਇਹ ਕਿਤਾਬ ਜਿਹੜੀ ਹੈ, 1947 ਤੋਂ ਲੈ ਕੇ 2024 ਤੱਕ ਪੰਜਾਬ ਦੇ ਵਿੱਚ ਕੌਣ-ਕੌਣ ਐਮਪੀ ਬਣਿਆ, ਕੌਣ-ਕੌਣ ਮੁੱਖ ਮੰਤਰੀ ਰਿਹਾ, ਕੌਣ-ਕੌਣ ਜਿਹੜਾ ਐਮਐਲਏ ਰਿਹਾ, ਕੌਣ ਜਿੱਤਿਆ, ਕੌਣ ਹਾਰਿਆ, ਕਿਹੜੀ ਪਾਰਟੀ ਚੋਂ ਜਿੱਤਿਆ ਕਿਹੜਾ, ਇਹਦੇ ਸਾਰੀ ਡਿਟੇਲ ਜਿਹੜੀ ਹੈ ਇਹ ਸਰਦਾਰ ਜੰਗ ਸਿੰਘ ਹੁਣਾਂ ਨੇ ਇਹ ਕੰਪਾਈਲ ਕੀਤੀ ਹੈ ਕਿਤਾਬ। ਬਹੁਤ ਮਿਹਨਤ ਨਾਲ ਲਿਖੀ ਕਿਤਾਬ ਹੈ ਤੇ ਇਹਨੂੰ ਅਸੀਂ ਰਿਲੀਜ਼ ਕਰਨ ਜਾ ਰਹੇ ਹਾਂ।
ਜੰਗਪਾਲ ਸਿੰਘ ਹੁਣਾਂ ਦਾ ਬਹੁਤ ਬਹੁਤ thank you ਜੀ, ਸ਼ੁਕਰੀਆ।
ਲੋਕ ਅਰਪਣ ਹੋ ਕੇ ਮਾਂ ਬੋਲੀ ਪੰਜਾਬੀ ਦੀ ਝੋਲੀ ਦਾ ਆਨੰਦ ਮਾਣਨ ਅਤੇ ਇਤਿਹਾਸ ਦਾ ਹਿੱਸਾ ਬਣੀ ਇਸ ਪੁਸਤਕ ਦੀ ਸਿਰਜਣਾ ਮੌਕੇ ਹੋਏ ਅਨੁਭਵਾਂ ਨੂੰ ਮੂਲ ਲੇਖਕ ਜੰਗਪਾਲ ਸਿੰਘ ਕੋਟਕਪੂਰਾ ਅਤੇ ਇਸ ਕਿਤਾਬ ਦੀ ਪੰਜਾਬੀ ਅਨੁਵਾਦਕ ਮਨਜੀਤ ਕੌਰ ਕੋਟਕਪੂਰਾ ਨੇ ਸਾਰਿਆਂ ਦੇ ਨਾਲ ਸਾਂਝਾ ਕੀਤਾ। ਸਾਰੇ ਪ੍ਰੋਗਰਾਮ ਦਾ ਇੱਕ ਵੀ ਪਲ ਕੈਮਰੇ ਦੀ ਅੱਖ ਦੇ ਵਿੱਚ ਕੈਦ ਹੋਣੋਂ ਨਹੀਂ ਬਚ ਸਕਿਆ। ਚਾਹ ਪਾਣੀ ਦੀ ਸੇਵਾ ਦੇ ਲਈ ਖੁੱਲ੍ਹੇ ਭੰਡਾਰੇ ਹਾਜ਼ਰ ਸਨ, ਜਿਸ ਦਾ ਸਿਹਰਾ ਬੰਬੇ ਬਿਸਟਰੋ ਰੈਸਟੋਰੈਂਟ ਦੇ ਮਾਲਕਾਂ ਨੂੰ ਜਾਂਦਾ ਹੈ।
ਬੂਹੇ ਭੇੜ ਕੇ ਰੋਂਦੀਆਂ ਮਾਵਾਂ, ਬੜੇ ਔਖੇ ਪੁੱਤ ਤੋਰਨੇ। ਬੂਹੇ ਭੇੜ ਕੇ ਰੋਂਦੀਆਂ ਮਾਵਾਂ, ਪੁੱਤ ਨੇ ਜਹਾਜ਼ ਚੜ੍ਹਨਾ।
ਨੇ ਜਹਾਜ਼ ਚੜ੍ਹਨਾ, ਦਾਦੀ ਬੇਬੇ ਨਾਲ ਕਰਦੀ ਸਲਾਹਾਂ। ਬੜੇ ਔਖੇ ਪੁੱਤ ਤੋਰਨੇ, ਬੂਹੇ ਭੇੜ ਕੇ ਰੋਂਦੀਆਂ ਮਾਵਾਂ।
ਪੰਜਾਬੀ ਲਿਖਾਰੀ ਸਭਾ ਸਿਆਟਲ ਬਲਿੰਗਮ ਅਤੇ ਨੇੜੇ ਦੇ ਹੋਰ ਸ਼ਹਿਰਾਂ ਦੇ ਵਿੱਚ ਵਸਦੇ ਪੰਜਾਬੀ ਬੋਲੀ, ਸਾਹਿਤ, ਸੰਗੀਤ ਅਤੇ ਸੱਭਿਆਚਾਰ ਦੇ ਨਾਲ ਜੁੜੇ ਵਿਅਕਤੀਆਂ ਦੇ ਲਈ ਮੰਚ ਪ੍ਰਦਾਨ ਕਰਦੀ ਹੈ। ਇਸ ਸਮਾਰੋਹ ਦੇ ਵਿੱਚ ਪ੍ਰਮੁੱਖ ਸ਼ਖਸੀਅਤਾਂ ਦੀ ਹਾਜ਼ਰੀ ਸਭਾ ਦੇ ਲਈ ਮਾਣ ਵਾਲੀ ਗੱਲ ਹੈ।
ਮਿੱਠੇ ਬੋਲ ਉਡੀਕਣ ਕੰਨ ਮੇਰੇ, ਮੈਂ ਮਾਂ ਬੋਲੀ ਲਈ ਧਰਮ ਨਿਭਾਵਣ ਆਇਆ ਹਾਂ। ਅੱਜ ਸ਼ਹਿਦ ਜਿਹੇ ਮਿੱਠੇ ਬੋਲ ਉਡੀਕਣ ਕੰਨ ਮੇਰੇ, ਮੈਂ ਮਾਂ ਬੋਲੀ ਲਈ ਧਰਮ ਨਿਭਾਵਣ ਆਇਆ ਹਾਂ।
ਸੁਹਿਰਦ ਸਭਾ, ਜਿਸ ਦੇ ਕੋਲ ਵੱਖ-ਵੱਖ ਵਿਧਾਵਾਂ ਦੇ ਸਮਰੱਥ ਲਿਖਾਰੀ, ਬਾਕੀ ਕਲਾਵਾਂ ਦੇ ਵਿੱਚ ਸਮਰਪਿਤ ਮਾਹਿਰ, ਉੱਚ ਕੋਟੀ ਦੇ ਵਿਦਵਾਨ ਅਤੇ ਯੋਗ ਪ੍ਰਬੰਧਕਾਂ ਦੀ ਟੀਮ ਹੈ, ਨੇ ਸਭਾ ਦੇ ਸਨਮਾਨ ਚਿੰਨ੍ਹਾਂ ਦੇ ਨਾਲ ਜੰਗਪਾਲ ਸਿੰਘ ਅਤੇ ਇਸ ਕਿਤਾਬ ਦਾ ਪੰਜਾਬੀ ਅਨੁਵਾਦ ਕਰਨ ਵਾਲੀ ਉਹਨਾਂ ਦੀ ਪਤਨੀ ਮਨਜੀਤ ਕੌਰ ਦਾ ਵਿਸ਼ੇਸ਼ ਸਨਮਾਨ ਕੀਤਾ।
ਮੂਰਤੀ ਤੂੰ ਮੂੰਹੋਂ ਕੁਝ ਬੋਲ ਨੀ, ਇੱਕ ਮੇਰੀ ਜਿੰਦ ਇੱਕ ਤੂੰ ਏ ਮੇਰੇ ਕੋਲ ਨੀ, ਮਾਹੀ ਦੀਏ ਮੂਰਤੀ।
ਸਿਆਟਲ ਤੋਂ Live Punjabi TV ਦੇ ਲਈ ਗੁਰਪ੍ਰੀਤ ਸਿੰਘ ਤੰਜੂ ਦੀ ਰਿਪੋਰਟ।